ਤੁਸੀਂ ਹੁਣ ਸਰੂਪ ਦੇ ਵਿੱਚੋਂ ਬਾਣਾ ਸਾਹਿਬ ਵੀ ਤੁਸੀਂ ਸਜਾਉਂਦੇ ਹੋ, ਦਮਾਲਾ ਤੁਹਾਡੇ ਸਜਾਇਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਨਿਊਜ਼ੀਲੈਂਡ ਦੇ ਵਿੱਚ ਲਾਈਫ ਉਹੀ ਸੀ ਜੋ ਪਾਰਟੀਆਂ ਵਗੈਰਾ, ਜੋ ਸਭ ਕੁਝ ਡਰਿੰਕ ਵਗੈਰਾ ਲੈਂਦੇ ਸੀ?
ਸ਼ੁਰੂ 'ਚ ਨਹੀਂ ਕੀਤੀ ਹੈਗੀ ਜਦੋਂ ਤੱਕ ਆਪਣਾ ਟੀਨੇਜ ਸੀਗੀ ਜਾਂ ਕਾਲਜ ਏਜ ਸੀਗੀ, ਬਟ ਹਾਂ ਆਫਟਰ ਫਿਨਿਸ਼ਿੰਗ ਦ ਸਟੱਡੀਜ਼ ਠੀਕ ਹੈ, ਉੱਥੇ ਜ਼ਰੂਰ ਕੀਤੀ ਹੈ, ਡਰਿੰਕਸ ਵੀ ਕਰਦੇ ਸੀਗੇ।
ਨਿਊਜ਼ੀਲੈਂਡ ਦੇ ਦੋਸਤਾਂ ਨੂੰ ਵੀਡੀਓ ਕਾਲ ਤੇ ਦਿਖਾਇਆ ਬਾਣਾ ਪਾ ਕੇ ਕਦੇ?
ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਹੈ। ਉਹ ਪੁੱਛਦੇ ਨੇ, ਫਿਰ ਉਹਨਾਂ ਨੂੰ ਦੱਸਣਾ ਪੈਂਦਾ ਕਿ ਇਹ ਜਿਹੜੀ ਹੈ ਖੰਡੇ ਬਾਟੇ ਦੀ ਪੌਲ, ਇਹ ਗੁਰੂ ਮਹਾਰਾਜ ਦਾ ਬਾਣਾ ਹੈ, ਇਹ ਬੇਸਿਕਲੀ ਅਕਾਲ ਜਿਹੜਾ ਖਾਲਸਾ ਅਕਾਲ ਪੁਰਖ ਆਪ ਹੈ, ਅਸੀਂ ਉਹਦੀ ਫੌਜ ਹੈ।
ਹਰਦੀਪ ਬੈਦਵਾਨ ਨੂੰ ਹੁਣ ਹਰਦੀਪ ਸਿੰਘ ਖਾਲਸਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ।
ਹਾਂਜੀ,
ਸਤਿ ਸ੍ਰੀ ਅਕਾਲ ਬੁਲਾਉਣ ਵਾਲਾ ਹਰਦੀਪ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ।
ਬਿਲਕੁਲ ਬਿਲਕੁਲ।
ਇਹ ਚੇਂਜ, ਇੰਨਾ ਚੇਂਜ ਇੱਕਦਮ ਕਿਵੇਂ?
ਉੱਥੇ ਜਾ ਕੇ ਜਿਹੜੀ ਆਪਣੇ ਦੇਸ਼ ਪ੍ਰਤੀ, ਆਪਣੇ ਪੰਥ ਪ੍ਰਤੀ, ਕੌਮ ਪ੍ਰਤੀ, ਆਪਣੇ ਪੇਰੈਂਟਸ ਪ੍ਰਤੀ, ਆਪਣੀ ਮਾਂ ਬੋਲੀ ਪ੍ਰਤੀ ਜਿਹੜੀ ਕਦਰਾਂ ਕੀਮਤਾਂ ਤੁਹਾਨੂੰ ਪਤਾ ਲੱਗਦੀਆਂ ਨੇ, ਉਹ ਉਹ ਤੁਸੀਂ ਤਾਂ ਹੀ ਰਿਅਲਾਈਜ਼ ਕਰ ਸਕਦੇ ਹੋ ਜਦੋਂ ਤੁਸੀਂ ਉਸ ਚੀਜ਼ ਤੋਂ ਥੋੜ੍ਹਾ ਦੂਰ ਜਾਂਦੇ ਹੋ, ਥੋੜ੍ਹਾ ਟੁੱਟਦੇ ਹੋ। ਜਿਹੜਾ ਬਾਣਾ ਹੈ ਨਾ, ਇਹ ਬਾਣਾ ਗੁਰੂ ਦੀ ਦਾਤ ਹੈ, ਇਹ ਅਸੀਂ ਨਹੀਂ ਪਾ ਸਕਦੇ, ਇਹ ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਦੇ ਨੇ।
ਵਿਦੇਸ਼ ਇੱਕ ਐਸਾ ਸ਼ਬਦ ਜਿਹੜਾ ਸੁਣਨ ਨੂੰ ਬਹੁਤ ਛੋਟਾ ਲੱਗਦਾ, ਬਹੁਤ ਆਸਾਨ ਲੱਗਦਾ, ਪਰ ਇਸ ਦੀ ਚਮਕ ਦਮਕ ਦੇ ਵਿੱਚ ਸਾਡੇ ਪੰਜਾਬੀ ਨੌਜਵਾਨ ਫਸ ਕੇ ਰਹਿ ਜਾਂਦੇ ਨੇ ਤੇ ਉਹ ਐਸਾ ਫਸਦੇ ਨੇ ਕਿ ਉਸ ਦੀ ਚਮਕ ਦਮਕ ਉਹਨਾਂ ਨੂੰ ਵਾਪਸ ਆਪਣੇ ਵਤਨ, ਆਪਣੇ ਮੁਲਕ, ਆਪਣੇ ਪੰਜਾਬ ਦੇ ਵਿੱਚ ਆਉਣ ਨਹੀਂ ਦਿੰਦੀ। ਉੱਥੇ ਜਾ ਕੇ ਬੇਸ਼ੱਕ ਸਾਡੇ ਪੰਜਾਬੀਆਂ ਨੇ ਮਿਹਨਤਾਂ ਕੀਤੀਆਂ ਨੇ, ਸਫਲਤਾ ਦੇ ਨਵੇਂ ਝੰਡੇ ਗੱਡੇ ਨੇ, ਪਰ ਉਹਨਾਂ ਤੋਂ ਪੰਜਾਬ ਹਮੇਸ਼ਾ ਦੇ ਲਈ ਦੂਰ ਹੋ ਗਿਆ। ਹਾਲਾਂਕਿ ਪੰਜਾਬ ਦੇ ਉੱਪਰ ਪੈਂਦੀ ਮੁਸੀਬਤ ਤੋਂ ਬਾਅਦ ਸਾਡੇ ਵਿਦੇਸ਼ੀ ਬੈਠੇ ਨੌਜਵਾਨ ਹਮੇਸ਼ਾ ਪੰਜਾਬ ਦੇ ਨਾਲ ਖੜਦੇ ਨੇ। ਕੁਝ ਵਿਰਲੇ ਐਸੇ ਖੁਸ਼ਨਸੀਬ ਹੁੰਦੇ ਨੇ ਜਿਹੜੇ ਵਿਦੇਸ਼ਾਂ ਦੀ ਚਮਕ ਦਮਕ ਛੱਡ ਕੇ, ਉੱਥੇ ਦਾ ਸੁੱਖ ਆਰਾਮ ਛੱਡ ਕੇ ਵਾਪਸ ਆਪਣੇ ਪੰਜਾਬ ਆਉਂਦੇ ਨੇ, ਇੱਥੇ ਆ ਕੇ ਹਮੇਸ਼ਾ ਦੇ ਲਈ ਵਸਣ ਦਾ ਫੈਸਲਾ ਕਰਦੇ ਨੇ। ਇੱਕ ਐਸਾ ਹੀ ਵੀਰ ਅੱਜ ਸਾਡੇ ਨਾਲ ਮੌਜੂਦ ਆ ਜਿਹੜਾ ਨਿਊਜ਼ੀਲੈਂਡ ਦਾ ਸਿਟੀਜ਼ਨ ਆ, ਨਿਊਜ਼ੀਲੈਂਡ ਦਾ ਪਾਸਪੋਰਟ ਹੋਲਡਰ ਆ, ਪਰ ਇਸ ਨੌਜਵਾਨ ਦੇ ਵੱਲੋਂ ਨਿਊਜ਼ੀਲੈਂਡ ਦਾ ਪਾਸਪੋਰਟ ਸਾਈਡ ਤੇ ਰੱਖ ਕੇ ਪੰਜਾਬ ਨੂੰ ਵਾਪਸ ਚਾਲੇ ਪਾਏ ਗਏ। ਗੱਲਬਾਤ ਵੀਰ ਦੇ ਨਾਲ ਬਾਈ ਦੇ ਸਫ਼ਰ ਦੇ ਬਾਰੇ, ਬਾਈ ਦੇ ਨਿਊਜ਼ੀਲੈਂਡ ਦੇ ਤਜਰਬਿਆਂ ਬਾਰੇ। ਬਾਈ ਜੀ ਬਹੁਤ ਬਹੁਤ ਸਵਾਗਤ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਬਹੁਤ ਬਦਲੇ ਬਦਲੇ ਲੱਗ ਰਹੇ ਹੋ ਜਦੋਂ ਫਸਟ ਟਾਈਮ ਮਿਲੇ ਸੀ ਤੇ ਉਸ ਤੋਂ ਬਾਅਦ ਅੱਜ।
ਉਦੋਂ ਕੱਟਸਟ ਸੀਗੇ, ਹੁਣ ਗੁਰੂ ਮਹਾਰਾਜ ਦੀ ਪੂਰੀ ਮਿਹਰ ਹੈ ਤੇ ਗੁਰੂ ਮਹਾਰਾਜ ਵੱਲੋਂ ਹੈ ਨਾ ਜਿਹੜੀ ਬਖਸ਼ਿਸ਼ ਹੈ, ਉਹਨਾਂ ਦਾ ਬਾਣਾ ਤੇ ਉਹਨਾਂ ਦਾ ਰੂਪ ਜਿਹੜਾ ਗੁਰੂ ਮਹਾਰਾਜ ਨੇ ਆਪ ਬਖਸ਼ਿਆ।
ਬਾਈ, ਜਿਵੇਂ ਕਿਹਾ ਕਿ ਵਿਦੇਸ਼ ਕਹਿਣ ਨੂੰ ਬਹੁਤ ਛੋਟਾ ਸ਼ਬਦ ਆ, ਬੋਲਣ ਨੂੰ ਇੱਕ ਸੈਕਿੰਡ ਦੇ ਵਿੱਚ ਆਪਾਂ ਬੋਲ ਦਿੰਦੇ ਆ, ਪਰ ਡੀਪ ਜੇ ਇਹਦਾ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਕਾਫੀ ਨੌਜਵਾਨਾਂ ਦੀਆਂ ਜਵਾਨੀਆਂ ਜਿਹੜੀਆਂ ਨੇ ਉੱਥੇ ਹੀ ਗਲ ਕੇ ਰਹਿ ਗਈਆਂ ਨੇ। ਤੁਸੀਂ ਜਦੋਂ ਜਾਂਦੇ ਹੋ ਵਿਦੇਸ਼, ਜਵਾਨੀ ਹਮੇਸ਼ਾ ਦੇ ਲਈ ਉੱਥੇ ਹੀ ਕੱਢਣ ਦੇ ਲਈ ਜਾਂਦੇ ਹੋ?
ਨਹੀਂ, ਐਜ਼ ਸੱਚ ਕੁਛ ਇਹੋ ਜਿਹਾ ਨਹੀਂ ਸੀ ਸੋਚਿਆ, because ਕੀ ਸੀ, ਜਦੋਂ ਦੋ ਹਜ਼ਾਰ ਦੋ ਹਜ਼ਾਰ ਚਾਰ ਤੱਕ ਜਿਹੜਾ ਚੰਡੀਗੜ੍ਹ ਦੀ ਸਕੂਲਿੰਗ ਹੈ ਸਾਰੀ, ਕਾਲਜ ਚੰਡੀਗੜ੍ਹ ਤੋਂ ਹੀ ਕੀਤਾ ਹੈ, ਅਤੇ ਉਸ ਤੋਂ ਬਾਅਦ ਚੰਡੀਗੜ੍ਹ ਦਾ ਇੱਕ ਟਰੈਂਡ ਸੀ ਕਿ ਸਾਰੇ ਹੀ ਸਾਡੇ ਨਾਲ ਦੇ ਸੀ ਜਿਹੜੇ ਉਹ ਬਾਹਰ ਵੱਲ ਉਹਨਾਂ ਨੇ ਰੁਖ ਕੀਤਾ ਹੋਇਆ ਸੀਗਾ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ। ਅਤੇ ਉਹੀ ਚੀਜ਼ ਫਿਰ ਮੈਂ ਸੋਚਿਆ ਕਿ ਕਿਉਂ ਨਾ ਮੈਂ ਵੀ ਆਪਣੀ ਜਿਹੜੀ ਮਾਸਟਰਸ ਹੈ, ਮਾਸਟਰਸ ਡਿਗਰੀ ਬਾਹਰੋਂ ਕਰਾਂ, ਅਤੇ ਨਿਊਜ਼ੀਲੈਂਡ ਦੀ ਜਿਹੜੀ ਆਪਣਾ ਵਾਈਕੇਟੋ ਯੂਨੀਵਰਸਿਟੀ ਹੈ, ਉੱਥੋਂ ਮੈਨੂੰ ਐਡਮਿਸ਼ਨ ਮਿਲ ਗਈ ਸੀਗੀ, ਅਤੇ ਆਸਟ੍ਰੇਲ ਆਸਟ੍ਰੇਲੀਆ ਵੀ ਮਿਲੀ ਸੀ, ਉਹ ਮੈਲਬਨ ਯੂਨੀਵਰਸਿਟੀ ਸੀਗੀ, ਬਟ ਮੈਨੂੰ ਵਾਈਕੇਟੋ ਯੂਨੀਵਰਸਿਟੀ ਦਾ ਵਧੀਆ ਲੱਗਿਆ because reason being rank ਉਹਨਾਂ ਦਾ ਜਿਹੜਾ ਹੈਗਾ ਥਰਡ ਨੰਬਰ 'ਤੇ ਸੀ ਆਲ ਓਵਰ ਵਰਲਡ 'ਚ।
ਹੂੰ ਹੂੰ
ਅਤੇ ਫਿਰ ਉੱਥੋਂ ਫਿਰ ਮੈਂ ਆਪਣਾ ਜਿਹੜੀ ਮੇਰੀ ਫਰਦਰ ਸਟੱਡੀ ਸੀਗੀ, ਮੈਂ ਉੱਥੋਂ ਪੂਰੀ ਕਰਨ ਦੀ ਆਪਣੀ ਡਿਸਾਈਡ ਕੀਤਾ।
ਕਾਫੀ ਲੋਕ ਜਾਂ ਕਾਫੀ ਨੌਜਵਾਨ ਇਸ ਤਰ੍ਹਾਂ ਦੇ ਨੇ ਜਿਹੜੇ ਫਾਈਨੈਂਸ਼ੀਅਲੀ ਕੰਡੀਸ਼ਨਸ ਆਪਣੀਆਂ ਸੁਧਾਰਨ ਦੇ ਲਈ ਵਿਦੇਸ਼ਾਂ ਵੱਲ ਨੂੰ ਚਾਲੇ ਪਾਉਂਦੇ ਨੇ, ਵੱਡੇ ਵੱਡੇ ਲੋਨਸ ਲੈਂਦੇ ਨੇ, ਕਰਜ਼ੇ ਲੈਂਦੇ ਨੇ, ਕਿਸ ਤੋਂ ਹੱਥ ਉਧਾਰ ਲੈ ਲਿਆ, ਕੁਝ ਲੈ ਲਿਆ, ਹਨਾ? ਤੁਹਾਡਾ ਕੀ ਰੀਜ਼ਨ ਸੀ? ਫਾਈਨੈਂਸ਼ੀਅਲ ਕੰਡੀਸ਼ਨ ਸੁਧਾਰਨਾ ਚਾਹੁੰਦੇ ਸੀ ਜਾਂ ਸਿਰਫ ਪੜ੍ਹਾਈ ਸੀ ਤੇ ਉੱਥੇ ਦਾ ਪਾਸਪੋਰਟ ਹੀ ਲੈਣਾ ਸੀ, ਉੱਥੇ ਦੀ ਨਾਗਰਿਕਤਾ ਹੀ ਲੈਣੀ ਸੀ?
ਨਹੀਂ, ਮੈਂ ਤਾਂ ਦੇਖੋ ਆਪਣਾ ਜਿਹੜਾ ਇੱਕ ਆਊਟਰ ਵਰਲਡ ਹੁੰਦਾ ਐਕਸਪਲੋਰ ਕਰਨਾ, ਪਲੱਸ ਆਪਣੀ ਸਟੱਡੀਜ਼ ਜਿਹੜੀਆਂ ਹੈ ਪ੍ਰੋਪਰ you know complete ਕਰਨੀਆਂ, ਮੇਨ ਉਹੀ ਸੀਗਾ, ਕਿਉਂਕਿ ਜਿਹੜਾ ਇੱਕ ਆਪਾਂ ਨੂੰ ਪ੍ਰੈਕਟੀਕਲ ਐਕਸਪੀਰੀਅੰਸ ਮਿਲਦਾ ਬਾਹਰ ਜਾ ਕੇ, ਉਹ ਜੋ ਚੀਜ਼ ਅਸੀਂ ਉਰੇ ਆਪਣੇ ਇੰਡੀਆ 'ਚ ਵੀਹ ਸਾਲ 'ਚ ਐਕਸਪਲੋਰ ਕਰਨੀ ਹੈ, ਉਹ ਅਸੀਂ ਉੱਥੇ ਪੰਜ ਸਾਲ 'ਚ ਹੀ ਬਹੁਤ ਅੱਗੇ ਚਲੇ ਜਾਂਦੇ ਹਾਂ।
ਹੂੰ
ਐਂਡ ਉਹ ਚੀਜ਼ ਹੋਈ ਵੀ ਹੈਗੀ ਪ੍ਰੈਕਟੀਕਲੀ, ਜੋ ਸਾਨੂੰ ਬਾਹਰ ਜਾ ਕੇ ਨੌਲੇਜ ਮਿਲੀ ਹੈ ਆਪਣੇ ਪ੍ਰਤੀ, ਆਪਣੇ ਦੇਸ਼ ਪ੍ਰਤੀ, ਆਪਣੀ ਸਟੱਡੀਜ਼ ਪ੍ਰਤੀ, ਆਪਣੇ you know career ਪ੍ਰਤੀ, ਤਾਂ ਉਹ ਚੀਜ਼ਾਂ ਬਹੁਤ ਨੈਕਸਟ ਲੈਵਲ 'ਤੇ ਚਲੀ ਜਾਂਦੀਆਂ ਨੇ।
ਹੂੰ ਅੱਛਾ, ਜਦੋਂ ਨਾ, ਕਿਉਂਕਿ ਹਰਭਜਨ ਮਾਨ ਉਹਨਾਂ ਦੀ ਇੱਕ ਮੂਵੀ ਦਾ ਬੜਾ ਸੋਹਣਾ ਡਾਇਲੋਗ ਆ ਕਿ ਮਾਂ ਦੇ ਛਾਬੇ ਚੋਂ ਚੱਕ ਕੇ ਖਾਣੀਆਂ ਬਹੁਤ ਸੌਖੀਆਂ ਨੇ, ਪਰ ਜਦੋਂ ਆਪ ਕਮਾਉਣੀ ਪੈਂਦੀ ਆ ਤਾਂ ਪਤਾ ਲੱਗਦਾ, ਹਰਭਜਨ ਮਾਨ ਉਹਨਾਂ ਨੂੰ ਕਹਿੰਦੇ ਨੇ।
ਸੌਖੀਆਂ ਨੇ। ਬਿਲਕੁਲ ਬਿਲਕੁਲ।
ਉੱਥੇ ਜਦੋਂ ਇੱਥੇ ਮਾਂ ਸੀ, ਉਹ ਰੋਟੀ ਪਕਾ ਕੇ ਦਿੰਦੀ ਸੀ, ਗਰਮ ਗਰਮ ਦਿੰਦੀ ਸੀ, ਪਰ ਜਦੋਂ ਉੱਥੇ ਖੁਦ ਬਣਾਉਣੀਆਂ ਪਈਆਂ?
ਉੱਥੇ ਨਹੀਂ, ਡਿਫਰੈਂਟ ਸੀਗਾ, ਬਹੁਤ ਡਿਫਰੈਂਟ ਸੀ। ਕਈ ਵਾਰ ਉਹ ਤੁਹਾਨੂੰ ਪਤਾ ਹੀ ਹੈ, ਆਪਣਾ ਨੂਡਲਸ ਹੀ ਹੈਲਪ ਆਉਂਦੇ ਨੇ, ਜਿਹੜੇ ਕੱਪ ਨੂਡਲਸ ਹੁੰਦੇ ਆ ਵਿੱਚ ਆਪਣਾ ਗਰਮ ਹੈ ਨਾ ਪਾਣੀ ਪਾ ਕੇ ਸਟਾਰਟਿੰਗ 'ਚ, ਬਟ ਫਿਰ ਬੰਦਾ ਯੂਜ਼ ਟੂ ਹੋ ਜਾਂਦਾ। ਅਤੇ ਬਲਕਿ ਇਕੱਲੇ ਆਪਣਾ ਹੀ ਨਹੀਂ, ਜਿਹੜੇ ਹੋਰ ਵੀ ਆਪਣੇ ਫਰੈਂਡ ਸੀ, ਆਪਣੇ ਭਰਾ ਕਹਿ ਲਓ, ਜਿਨ੍ਹਾਂ ਨੂੰ ਜਾਂਦੇ ਹੀ ਜੋਬਸ ਨਹੀਂ ਮਿਲਦੀਆਂ, ਅਤੇ ਉਹਨਾਂ ਦੀ ਵੀ ਨਾਲ ਪੂਰੀ ਸਪੋਰਟ ਕੀਤੀ ਛੇ ਛੇ ਮਹੀਨੇ, ਤਾਂ ਕਿ ਜੇ ਬਾਈ ਚਾਂਸ ਕੋਈ ਘਰੋਂ ਵੀ ਠੀਕ ਨਹੀਂ ਮਤਲਬ ਸਪੋਰਟ ਕਰ ਸਕਦੇ, ਕਿ ਚਲੋ ਘਰ ਦੇ ਫੀਸ ਭਰ ਦਿੰਦੇ ਨੇ, ਉਹਨਾਂ ਨੂੰ ਵੀ ਆਪਣੇ ਨਾਲ ਰੱਖਿਆ ਕਿ ਜਦੋਂ ਤੱਕ ਉਹਨਾਂ ਨੂੰ ਜੋਬ ਨਹੀਂ ਮਿਲਦੀ, ਐਟਲੀਸਟ ਸਟੱਡੀ ਕਰਦੇ ਰਹੋ। ਕਿਉਂਕਿ ਮੈਂ ਸਟਾਰਟਿੰਗ 'ਚ ਕੀ ਸੀ, ਵਾਹਿਗੁਰੂ ਵੱਲੋਂ ਬਹੁਤ ਮਿਹਰ ਸੀਗੀ, ਸਟੱਡੀ ਦੇ ਨਾਲ ਨਾਲ ਨਾਈਨ ਟੂ ਫਾਈਵ ਮੇਰੀ ਕਾਲਜ ਹੁੰਦਾ ਸੀ ਮੇਰਾ, ਉਸ ਤੋਂ ਬਾਅਦ ਸ਼ਾਮੀ ਫਿਰ ਮੈਂ ਦੋ ਜੋਬਸ ਲੈ ਲਈਆਂ ਸੀਗੀਆਂ, ਪਾਰਟ ਟਾਈਮ ਜੋਬਸ, ਮਤਲਬ ਮੈਂ ਮੈਂ ਦੋ ਜੋਬਸ ਕਰਦਾ ਸੀਗਾ ਅਤੇ ਹਾਰਡਲੀ ਚਾਰ ਕੁ ਘੰਟੇ ਮਸਾਂ ਸੌਂਦਾ ਹੋਵਾਂਗਾ, ਮਾੜਾ ਮੋਟਾ ਜਿਹੜਾ ਹੈ ਫਿਰ ਕਲਾਸ 'ਚ ਸੌ ਲਈਦਾ ਸੀ।
ਦੋ ਜੌਬਸ ਕਰਦੇ ਸੀ?
ਅਤੇ ਉਹ ਦੋ ਜੋਬਸ ਨਾਲ ਇਕੱਲਾ ਮੈਂ ਆਪਣਾ ਹੀ ਸਪੋਰਟ ਨਹੀਂ, ਆਪਣੇ ਫਰੈਂਡਸ ਵੀ ਜਿਹੜੇ ਜਿਨ੍ਹਾਂ ਨੂੰ ਜੋਬਸ ਨਹੀਂ ਮਿਲੀਆਂ ਸੀਗੀਆਂ, ਉਹਨਾਂ ਦੀ ਵੀ ਛੇ ਛੇ ਮਹੀਨੇ ਸਾਲ ਪੂਰੀ ਸਪੋਰਟ ਕੀਤੀ ਹੈ।
ਤੇ ਫਿਰ ਉੱਥੇ ਜਾ ਕੇ ਪਰਿਵਾਰ ਦੀ ਯਾਦ ਆਉਂਦੀ ਸੀ? ਕਦੇ ਰਿਗਰੈਟ ਹੋਇਆ ਸੀ ਆਪਣੇ ਫੈਸਲੇ ਤੇ ਕਿ ਯਾਰ ਬਾਰਾਂ ਪੰਦਰਾਂ ਲੱਖ ਰੁਪਈਆ ਲਾ ਕੇ ਇੱਥੇ ਆਏ ਆ ਤੇ ਇਹੀ ਬਾਰਾਂ ਪੰਦਰਾਂ ਲੱਖ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਲਾ ਕੇ ਉਹਨਾਂ ਟਾਈਮਾਂ ਦੇ ਵਿੱਚ ਤਾਂ ਹਨਾ ਵੀ ਕੁਛ ਨਾ ਕੁਛ ਕੋਈ ਸੈਟਅਪ ਕਰ ਲੈਂਦੇ, ਆਪਣਾ ਕੋਈ ਬਿਜ਼ਨਸ ਸੈਟਅਪ ਕਰ ਲੈਂਦੇ?
ਨਹੀਂ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਬਟ ਨਹੀਂ, ਮਾਈਂਡ 'ਚ ਇਹੀ ਸੀਗਾ ਕਿ ਜਿਹੜਾ ਟਾਰਗੇਟ ਲੈ ਕੇ ਆਏ ਹੋ, ਉਹ ਆਪਣਾ ਟਾਰਗੇਟ ਫੁੱਲਫਿਲ ਕਰਨਾ ਅਤੇ ਆਪਣੀ ਜਿਹੜੀ ਸਟੱਡੀਜ਼ ਹੈ ਉਹ ਕੰਪਲੀਟ ਕਰਨੀ ਹੈ, ਸਟੱਡੀਜ਼ ਤੋਂ ਬਾਅਦ ਆਪਣਾ ਜਿਹੜਾ ਕਰੀਅਰ ਹੈ ਉਹ ਸੈੱਟ ਕਰਨਾ। ਅਤੇ ਉਹ ਚੀਜ਼ ਹੋਈ ਵੀ ਆਫਟਰ ਮਾਸਟਰਸ ਜਿਹੜੀ ਹੈ ਪ੍ਰੋਪਰ ਆਪਣੇ ਹੀ, ਜਿਵੇਂ ਮੇਰਾ ਕੰਪਿਊਟਰ ਗ੍ਰਾਫਿਕ ਡਿਜ਼ਾਈਨ ਦਾ ਸੀਗਾ ਸੀ ਜੀ ਡੀ, ਅਤੇ ਉਹ ਆਪਣੀ ਡਿਗਰੀ ਕੰਪਲੀਟ ਕਰਕੇ ਉਸੀ 'ਚ ਹੀ ਫਿਰ ਮੈਨੂੰ ਜੋਬ ਮਿਲੀ ਅਤੇ ਮੈਟਿਓਰ ਕੰਪਨੀ ਹੈ ਉੱਥੇ, ਅਤੇ ਮੈਟਿਓਰ 'ਚ ਮੇਰੀ ਫਸਟ ਜੋਬ ਸੀ।
ਮੈਟਿਓਰ ਕੀਤਾ ਤੁਸੀਂ?
ਮੈਟਿਓਰ 'ਚ ਵੀ, ਹਾਂਜੀ।
ਓਕੇ।
ਹਾਂ, ਅਤੇ ਉਸ ਤੋਂ ਬਾਅਦ ਫਿਰ ਮਤਲਬ ਅੱਡ ਅੱਡ ਸਿਟੀਜ਼ 'ਚ ਵੀ ਮਤਲਬ ਜਿਵੇਂ ਮੈਂ ਚੇਂਜ ਕਰਦਾ ਰਿਹਾ। ਉਸ ਤੋਂ ਬਾਅਦ ਪਾਮੀ, ਪਾਮੀ ਤੋਂ ਬਾਅਦ ਵੈਲਿੰਗਟਨ, ਵੈਲਿੰਗਟਨ ਤੋਂ ਬਾਅਦ ਛੇ ਕੁ ਮਹੀਨੇ ਇੱਕ ਇੱਕ ਆਪਣਾ ਸਮੋਲ ਅਸਾਈਨਮੈਂਟ ਸੀਗੀ ਜਿਹੜੀ ਇਨਵਰਕਾਰਗਿਲ ਕੀਤੀ, ਜਿਹੜਾ ਬਿਲਕੁਲ ਨਿਊਜ਼ੀਲੈਂਡ ਦੇ ਥੱਲੇ ਹੈ, ਸਟੀਵਰਟ ਆਈਲੈਂਡ ਦੇ ਕੋਲ ਹੈਗਾ।
ਹੂੰ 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 ਹੂੰ
ਅੱਛਾ, ਉਸ ਤੋਂ ਬਾਅਦ ਫਿਰ ਲਾਸਟ ਫੋਰ ਇਅਰਸ ਮੈਂ ਆਕਲੈਂਡ ਵੀ ਰਿਹਾ ਆਪਣਾ। ਟੂ ਥਾਊਸੈਂਡ ਟਵੰਟੀ ਟੂ 'ਚ ਮੈਂ ਵਾਪਸ ਆਇਆ ਇੰਡੀਆ। ਟਵੰਟੀ ਟੂ 'ਚ ਆਉਣ ਤੋਂ ਪਹਿਲਾਂ ਚਾਰ ਸਾਲ ਜਿਹੜੇ ਲਾਸਟ ਫੋਰ ਇਅਰਸ ਹੈ, ਉਹ ਮੈਂ ਆਪਣੇ ਆਕਲੈਂਡ ਸਪੈਂਡ ਕੀਤੇ ਨੇ।
ਬਾਈ, ਕਿੰਨੇ ਸਾਲ ਰਹੇ ਹੋ ਤੁਸੀਂ ਲਗਾਤਾਰ ਨਿਊਜ਼ੀਲੈਂਡ ਦੇ ਵਿੱਚ?
ਟੂ ਥਾਊਸੈਂਡ ਸੈਵਨ ਅੱਠ 'ਚ ਮੈਂ ਚਲੇ ਗਿਆ ਸੀਗਾ ਅਤੇ ਟੂ ਥਾਊਸੈਂਡ ਟਵੰਟੀ ਟੂ, ਉਹੀ ਤੁਸੀਂ ਲਾ ਲਓ ਮੇਰੇ ਖਿਆਲ ਦਸ ਪੰਦਰਾਂ ਸਾਲ ਹੋ ਹੀ ਗਏ।
ਸਿਟੀਜ਼ਨਸ਼ਿਪ ਆ ਉੱਥੇ ਦੀ ਤੁਹਾਡੀ?
ਹਾਂਜੀ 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 ਫੈਮਿਲੀ ਸਾਰੇ ਉੱਥੇ ਹੀ ਸੈਟਲਡ ਹੈ ਅਤੇ ਸਿਸਟਰਸ ਵੀ ਉੱਥੇ ਹੀ ਨੇ ਆਪਣਾ। ਵੱਡੇ ਸਿਸਟਰ, ਛੋਟੇ ਸਿਸਟਰ ਬਲਕਿ ਹੁਣ ਮੂਵ ਹੋ ਗਏ ਉੱਥੋਂ, ਆਕਲੈਂਡ ਤੋਂ ਮੈਲਬਨ ਚਲੇ ਗਏ, ਆਸਟ੍ਰੇਲੀਆ।
ਓਕੇ।
ਅਤੇ ਵੱਡੇ ਸਿਸਟਰ ਮੈਰਿਡ ਨੇ, ਉਹ ਵੀ ਉੱਥੇ ਹੀ ਨੇ ਆਪਣਾ, ਅਤੇ ਮੇਰੇ ਦੋ ਬੱਚੇ ਵੀ ਹਲੇ ਉੱਥੇ ਹੀ ਨੇ ਵੱਡੇ ਵਾਲੇ।
ਅੱਛਾ।
ਹਾਂਜੀ ਹਾਂਜੀ।
ਅੱਛਾ ਬਾਈ, ਕੀ ਪਾਇਆ ਉੱਥੇ ਜਾ ਕੇ ਨਿਊਜ਼ੀਲੈਂਡ ਦੇ ਵਿੱਚ? ਪੰਦਰਾਂ ਸੋਲਾਂ ਸਾਲ ਰਹੇ ਹੋ, ਕਮਾਉਣ ਗਏ ਸੀ, ਕੀ ਪ੍ਰਾਪਤ ਕੀ ਕੀਤਾ?
ਹਾਂਜੀ। ਹਾਂਜੀ। ਨਹੀਂ, ਬਹੁਤ ਕੁਝ ਪ੍ਰਾਪਤ ਕੀਤਾ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਐਕਸਪੋਜ਼ਰ ਹੈ ਤੁਹਾਨੂੰ ਮਿਲਦਾ, ਜੋ ਚੀਜ਼ ਤੁਸੀਂ ਇੱਕ ਕਹਿੰਦੇ ਆਪਣੇ ਆਲ੍ਹਣੇ 'ਚ ਰਹਿ ਕੇ ਨਹੀਂ ਸਿੱਖ ਸਕਦੇ। ਅਤੇ ਐਂਡ ਉੱਥੇ ਜਾ ਕੇ ਜਿਹੜੀ ਆਪਣੇ ਦੇਸ਼ ਪ੍ਰਤੀ, ਆਪਣੇ ਪੰਥ ਪ੍ਰਤੀ, ਕੌਮ ਪ੍ਰਤੀ, ਆਪਣੇ ਪੇਰੈਂਟਸ ਪ੍ਰਤੀ, ਆਪਣੀ ਮਾਂ ਬੋਲੀ ਪ੍ਰਤੀ ਜਿਹੜੀ ਕਦਰਾਂ ਕੀਮਤਾਂ ਤੁਹਾਨੂੰ ਪਤਾ ਲੱਗਦੀਆਂ ਨੇ, ਉਹ ਉਹ ਤੁਸੀਂ ਤਾਂ ਹੀ ਰਿਅਲਾਈਜ਼ ਕਰ ਸਕਦੇ ਹੋ ਜਦੋਂ ਤੁਸੀਂ ਉਸ ਚੀਜ਼ ਤੋਂ ਥੋੜ੍ਹਾ ਦੂਰ ਜਾਂਦੇ ਹੋ, ਥੋੜ੍ਹਾ ਟੁੱਟਦੇ ਹੋ, ਤਾਂ ਤੁਹਾਨੂੰ ਉਸ ਚੀਜ਼ ਦੀ ਵੈਲਿਊ ਪਤਾ ਲੱਗਦੀ ਹੈ। ਅਤੇ ਫਿਰ ਉਹ ਵੈਲਿਊ ਨੂੰ ਸਾਂਭਣ ਲਈ ਵੀ ਕੋਈ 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 ਲੱਕੀ ਪਰਸਨ ਹੁੰਦਾ ਕਿ ਜਿਹਨੂੰ ਚਾਂਸ ਮਿਲਦਾ so that he or she can come back and you know live that life. ਨਹੀਂ ਤਾਂ ਅਸੀਂ ਮੋਸਟਲੀ ਉੱਥੇ ਹੀ ਸਟਕ ਹੋ ਕੇ ਰਹਿ ਜਾਂਦੇ ਹਾਂ ਅਤੇ ਜਿਹੜਾ ਫਿਰ ਮਨ 'ਚ ਹੁੰਦਾ ਕਿ ਕਾਸ਼ ਸਾਡੇ ਬੱਚੇ ਉਹ ਕਦੇ ਵਾਪਸ ਜਾਣਗੇ, ਅਤੇ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਹੋ ਪਾਉਂਦਾ।
ਇਸ ਦਾ ਆਪੋਜ਼ਿਟ, ਗਵਾਇਆ ਕੀ?
ਗਵਾਇਆ ਕੁਛ ਨਹੀਂ, ਮੈਂ ਤਾਂ ਇਹੀ ਕਹੂੰਗਾ ਪਾਇਆ ਹੀ ਹੈ। ਤੇ ਆਪਣਾ ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਵੱਲੋਂ ਗੁਰੂ ਦੀ ਜਿਹੜੀ ਬਖਸ਼ੀ ਹੋਈ ਦਾਤ ਹੈ ਸਿੱਖੀ, ਇਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਤੇ ਹੁਣ ਜਦੋਂ ਆਪਣਾ ਸਰੂਪ ਦੇਖੀਦਾ ਆਪਣਾ ਮਿਰਰ 'ਚ ਤੇ ਬਹੁਤ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ। ਉਸ ਤੋਂ ਇਲਾਵਾ ਆਪਣਾ ਇੰਡੀਆ ਆ ਕੇ ਦੁਬਾਰਾ ਆਪਣਾ ਜਿਹੜਾ ਸੈਟਅਪ ਕੀਤਾ ਸਾਰਾ, ਮਦਰ ਡਿਮੈਂਸ਼ੀਆ ਪੇਸ਼ੈਂਟ ਨੇ, ਤਾਂ ਉਹਨਾਂ ਦਾ ਸ਼ੁਰੂ ਤੋਂ ਨਹੀਂ ਸੀ ਮਾਈਂਡ ਕਿ ਮੈਂ ਬਾਹਰ ਆਉਣਾ। ਇੱਕ ਦੋ ਵਾਰ ਉਹ ਆਏ ਵੀ ਨੇ ਵਿਜ਼ਿਟ ਕਰਨ, ਬਟ ਬਾਹਰ ਨਾ ਆਉਣ ਕਰਕੇ ਫਿਰ ਇੱਕ ਮਨ 'ਚ ਸੀਗਾ ਕਿ ਨਹੀਂ, ਜਿਹੜੀ ਉਹਨਾਂ ਦੀ ਐਜ਼ ਏ ਸਨ, ਮਤਲਬ ਮਾਂ ਦੀ ਸੇਵਾ ਸਭ ਤੋਂ ਇੰਪੋਰਟੈਂਟ ਹੈ। ਇਸ ਕਰਕੇ ਫਿਰ ਜਿਹੜਾ ਬਾਹਰਲਾ ਕਰੀਅਰ ਸੀਗਾ ਉਹ ਛੱਡ ਕੇ ਤੇ ਹੁਣ ਮਾਂ ਦੀ ਸੇਵਾ ਵੀ ਚੱਲ ਰਹੀ ਹੈ ਤੇ ਨਾਲ ਨਾਲ ਜਿਹੜਾ ਆਪਣਾ ਬਿਜ਼ਨਸ ਬਿਜ਼ਨਸ ਹੈ ਜਾਂ ਆਪਣੀ ਐਗਰੀਕਲਚਰ ਹੈ ਸਾਰਾ, ਉਹ ਵੀ ਸੈਟਅਪ ਚੱਲ ਰਿਹਾ।
ਤੁਸੀਂ ਹੁਣ ਸਰੂਪ ਦੇ ਵਿੱਚੋਂ ਬਾਣਾ ਸਾਹਿਬ ਵੀ ਤੁਸੀਂ ਸਜਾਉਂਦੇ ਹੋ, ਦਮਾਲਾ ਤੁਹਾਡੇ ਸਜਾਇਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਨਿਊਜ਼ੀਲੈਂਡ ਦੇ ਵਿੱਚ ਲਾਈਫ ਉਹੀ ਸੀ ਜੋ ਪਾਰਟੀਆਂ ਵਗੈਰਾ ਜੋ ਸਭ ਕੁਝ?
ਬਿਲਕੁਲ ਬਿਲਕੁਲ, ਨਿਊਜ਼ੀਲੈਂਡ ਦਾ ਕੱਟ ਸਰਟ ਸੀਗਾ, ਬਿਲਕੁਲ ਤੁਹਾਡੇ ਵਾਂਗ ਆਪਣਾ ਸ਼ੇਵ ਸ਼ੇਵ ਕਰਦਾ ਸੀਗਾ।
ਅੱਛਾ। ਹਾਂ।
ਤੇ ਇਹ ਤਾਂ ਜਦੋਂ ਮੈਂ ਇੰਡੀਆ ਆਇਆ ਉਦੋਂ ਇੱਥੇ ਕੌਮੀ ਇਨਸਾਫ ਮੋਰਚਾ ਲੱਗਿਆ ਸੀ ਦੋ ਹਜ਼ਾਰ ਤੇਈ 'ਚ, ਤੇ ਉੱਥੋਂ ਫਿਰ ਮੈਂ ਮੋਹਾਲੀ ਦਾ ਰਹਿਣ ਵਾਲਾ ਹੋਣ ਕਰਕੇ ਉੱਥੇ ਮੱਥਾ ਟੇਕ ਲੈਂਦੇ ਸੀ ਸ਼ਾਮੀ ਜਾ ਕੇ।
ਹੂੰ
ਤੇ ਬਸ ਉੱਥੋਂ ਫਿਰ ਜਦੋਂ ਸਾਰਾ ਪੰਥ ਦਾ ਦੇਖਿਆ ਕੰਸੈਪਟ, ਸਾਰਾ ਪਤਾ ਲੱਗਿਆ ਕਿ ਰਿਐਲਿਟੀ 'ਚ ਪੰਥ ਹੈ ਕੀ ਹੈ, ਕਿ ਜੋ ਅਸੀਂ ਪੰਥ ਸਮਝਦੇ ਹਾਂ ਉਹਦਾ ਪੰਥ ਹੈ ਨਹੀਂ, ਔਰ ਜਿਹੜਾ ਅਸਲੀ ਪੰਥ ਹੈ ਉਹ ਤਾਂ ਅੱਜ ਵੀ ਗੁਪਤ ਹੈ।
ਹੂੰ
ਤਾਂ ਉਹ ਚੀਜ਼ਾਂ ਜਦੋਂ ਪਤਾ ਲੱਗੀਆਂ, ਉਹ ਥੋੜ੍ਹਾ ਅੰਦਰੋਂ ਕਿਤੇ ਨਾ ਕਿਤੇ ਬਹੁਤ ਕਲੋਜ਼ਲੀ ਪੰਥ ਨਾਲ ਜਿਹੜਾ ਅਟੈਚਮੈਂਟ ਹੋਈ ਹੈ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਉੱਥੇ ਹੀ। ਫਿਰ ਜਿਹੜੀ ਉਹ ਇੱਕ ਚਿਣਗ ਸੀਗੀ ਤਾਂ
ਉੱਥੇ ਦਾ ਮੈਨੂੰ ਲਾਈਫ ਸਟਾਈਲ, ਮੈਂ ਤੁਹਾਡਾ ਥੋੜਾ ਜਿਹਾ ਹੋਰ ਗੱਲ ਕਰਨਾ ਚਾਹੁੰਦਾ ਕਿ ਕਲੀਨ ਸ਼ੇਪ ਸੀਗੇ, ਕਟਿੰਗ ਦੇ ਵਿੱਚ ਸੀਗੇ, ਉੱਥੇ ਕਿਵੇਂ ਜ਼ਿੰਦਗੀ ਕਿਵੇਂ ਸੀ ਤੁਹਾਡੀ, ਕਿ ਕਲੱਬਿੰਗ ਵਗੈਰਾ ਜਾਂ ਕਿੱਦਾਂ, ਉਹਦੇ ਬਾਰੇ ਥੋੜਾ ਜਿਹਾ।
ਹਾਂਜੀ, ਉਹ ਤਾਂ ਫਿਰ ਜਦੋਂ ਦੇਖੋ ਫੋਰਨ ਦਾ ਤਾਂ ਇਹੀ ਸੀ, ਜਿਵੇਂ ਹੁਣ ਸਪੋਜ਼ ਜਦੋਂ ਤੁਸੀਂ ਸੈਟਲਡ ਹੋ ਜਾਂਦੇ ਹੋ ਸਟੱਡੀਜ਼ ਤੋਂ ਬਾਅਦ, ਤੁਸੀਂ ਜੋਬ ਤੁਹਾਨੂੰ ਵਧੀਆ ਕੋਈ ਪੈਕੇਜ ਮਿਲ ਜਾਂਦਾ ਹੈ, ਐਂਡ then ਤੁਹਾਡੀ ਇੱਕ ਲਾਈਫ ਸਟਾਈਲ ਉਹੋ ਜਿਹਾ ਹੀ ਬਣ ਜਾਂਦਾ ਹੈ। ਮੰਡੇ ਟੂ ਫਰਾਈਡੇ ਤੁਹਾਡੀ ਜੋਬ ਹੁੰਦੀ ਹੈ, ਸੈਟਰਡੇ ਸੰਡੇ ਤੁਹਾਡਾ ਉਹੀ ਸਰਕਲ ਹੁੰਦਾ ਹੈ। ਆਪਣੇ ਉੱਥੇ ਉਹੀ ਫਰੈਂਡ ਸੀਗੇ, ਗੋਰੇ ਵੀ ਸੀਗੇ, ਇੰਡੀਅਨਸ ਵੀ ਸੀਗੇ, ਏਸ਼ੀਅਨਸ ਵੀ ਸੀਗੇ, ਤੇ ਸਾਡਾ ਉਹੀ ਸਰਕਲ ਹੁੰਦਾ ਸੀ। ਸੈਟਰਡੇਜ਼ ਨੂੰ ਪਾਰਟੀਜ਼ 'ਤੇ ਵੀ ਜਾਣਾ ਹੀ ਜਾਣਾ। ਤਾਂ ਬਸ ਇੱਕ ਸੰਡੇ ਹੁੰਦਾ ਸੀਗਾ ਕਿ ਜਦੋਂ ਚਲੋ ਆਪਣਾ ਮੀ ਟਾਈਮ ਹੁੰਦਾ ਹੈ, ਜਿੱਥੇ ਤੁਸੀਂ ਆਪਣੇ ਆਪ ਨੂੰ ਥੋੜ੍ਹਾ you know free time ਦੇ ਲੈਂਦੇ ਹੋ। ਬਟ ਉਹ ਵੀ ਮੋਸਟਲੀ ਇਹ ਹੁੰਦਾ ਸੀਗਾ ਸੰਡੇਜ਼ ਨੂੰ ਵੀ ਫਿਰ ਪਹਿਲਾਂ ਹੀ ਡਿਸਾਈਡਡ ਹੁੰਦਾ ਸੀ ਕਿ ਹਾਂਜੀ ਅਸੀਂ ਉਸ ਬੀਚ 'ਤੇ ਜਾਣਾ ਜਾਂ ਉੱਥੇ ਫਿਸ਼ਿੰਗ ਲਈ ਜਾਣਾ ਜਾਂ ਉੱਥੇ ਟਰੈਕਿੰਗ ਲਈ ਜਾਣਾ। ਉਹ ਤਾਂ ਸਾਰਾ ਫਰੈਂਡ ਸਰਕਲ ਹੀ ਇਹੋ ਜਿਹਾ ਸੀਗਾ, ਤਾਂ ਨੋ ਡਾਊਟ ਪਾਰਟੀਜ਼ ਵੀ ਸੀਗੀਆਂ ਤੇ ਆਪਣਾ ਆਊਟਿੰਗ ਵੀ।
ਡਰਿੰਕ ਵਗੈਰਾ ਲੈਂਦੇ ਸੀ? ਮਾਫ ਕਰਿਓ, ਇਹ ਸ਼ਬਦ ਮੈਂ, ਇਹ ਸਵਾਲ ਮੈਂ ਕਰਨਾ।
ਹਾਂ, ਬਿਲਕੁਲ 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 ਬਿਲਕੁਲ, ਜੱਟ ਦਾ ਪੁੱਤ ਹੈ ਤੇ ਨਹੀਂ ਕਰਾਂਗਾ ਫਿਰ ਉਹ ਤਾਂ ਸ਼ੁਰੂ 'ਚ ਨਹੀਂ ਕੀਤੀ ਹੈਗੀ ਜਦੋਂ ਤੱਕ ਆਪਣਾ ਟੀਨੇਜ ਸੀਗੀ ਜਾਂ ਕਾਲਜ ਏਜ ਸੀਗੀ, ਬਟ ਹਾਂ ਆਫਟਰ ਫਿਨਿਸ਼ਿੰਗ ਦਾ ਸਟੱਡੀਜ਼ ਠੀਕ ਹੈ, ਉੱਥੇ ਜ਼ਰੂਰ ਕੀਤੀ ਹੈ, ਡਰਿੰਕਸ ਵੀ ਕਰਦੇ ਸੀਗੇ।
ਬਾਈ, ਫਿਰ ਵਾਪਸ ਆਉਣ ਦਾ ਫੈਸਲਾ, ਫਿਰ ਮੰਮਾ ਨੇ ਫੋਨ ਕਰਕੇ ਕਿਹਾ ਕਿ ਨਹੀਂ ਪੁੱਤਰ ਵਾਪਸ ਆ ਜਾ, ਕਿਉਂਕਿ ਡਿਮੈਂਸ਼ੀਆ ਇੱਕ ਐਸੀ ਪ੍ਰੋਬਲਮ ਆ ਕਿ ਉਹ ਭੁੱਲਣ ਮੈਨੂੰ ਲੱਗਦਾ ਇਸ ਦੇ ਵਿੱਚ ਲੱਗ ਜਾਂਦੇ ਨੇ, ਉਹਨਾਂ ਦੀ ਯਾਦਦਾਸ਼ਤ ਦੇ ਉੱਪਰ ਅਸਰ।
ਹੂੰ ਹਾਂਜੀ, ਬਿਲਕੁਲ
ਫਿਰ ਮਦਰ ਨੇ ਫੋਨ ਕੀਤਾ ਜਾਂ ਤੁਸੀਂ ਖੁਦ ਹੀ ਕਿਹਾ ਕਿ ਨਹੀਂ ਹੁਣ ਮਾਂ ਦੇ ਕੋਲ ਜਾਣਾ, ਉਸ ਦੀ ਬੁੱਕਲ ਦੇ ਵਿੱਚ ਜਾਣਾ?
ਪੈਂਦਾ, ਕਿਉਂਕਿ ਮੰਮਾ actually education department head office Chandigarh ਤੋਂ ਰਿਟਾਇਰਡ ਨੇ, ਅਤੇ ਉਹ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਥੋੜ੍ਹਾ ਜਿਹਾ ਉਹਨਾਂ ਦਾ ਹੈਲਥ ਵਾਈਜ਼ ਉਹ ਡਾਊਨ ਹੋਣ ਲੱਗ ਪਏ ਸੀਗੇ, ਅਤੇ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਹੁਣ ਥੋੜ੍ਹਾ ਡਾਊਨ ਹੋ ਰਹੇ ਨੇ ਇਹ। ਪਰ ਇਹ ਸੀਗਾ ਕਿ ਨੋ ਡਾਊਟ ਉੱਥੇ ਦੀ ਜਿਹੜੀ ਲਾਈਫ ਸਟਾਈਲ ਹੈ ਉਹ ਇੱਥੇ ਨਾਲੋਂ ਤਾਂ ਬਹੁਤ ਬੈਟਰ ਹੈ। ਤਾਂ ਮੇਰੇ ਮਨ 'ਚ ਇਹੀ ਸੀ ਕਿ ਜੇ ਉੱਥੇ ਆਉਂਦੇ ਤਾਂ ਜ਼ਿਆਦਾ ਵਧੀਆ ਸੀਗਾ, ਬਟ ਉਹ ਨਾ ਆਉਣ ਕਰਕੇ ਫਿਰ ਅਪ ਮਤਲਬ ਸ਼ੁਰੂ ਤੋਂ ਉਹਨਾਂ ਦੇ ਮਨ 'ਚ ਇਹੀ ਸੀਗਾ ਕਿ ਹਰਦੀਪ ਤੂੰ ਇਕੱਲਾ ਹੀ ਹੈ ਪੁੱਤ, ਭੈਣਾਂ ਦੀ ਮੈਰਿਜ ਹੋ ਗਈ ਅਤੇ ਤੂੰ ਹੀ ਇਹ ਚੀਜ਼ ਸਾਂਭਣੀ ਹੈ, ਤਾਂ you have to be back. ਤਾਂ ਉਹ ਚੀਜ਼ ਕਿਤੇ ਨਾ ਕਿਤੇ ਉਹ ਹਮੇਸ਼ਾ ਹਰ ਜਦ ਵੀ ਗੱਲ ਕਰਦੇ ਸੀ ਮੇਰੇ ਮਾਇੰਡ 'ਚ ਪਾਇਆ ਕਰਦੇ ਸੀਗੇ, ਅਤੇ ਕਿ ਆਪਣਾ ਵਤਨ ਇਹ ਹੈ, ਆਪਣਾ you know ਧਰਤੀ ਇਹ ਹੈ, ਅਸੀਂ ਆਪਣੀ ਧਰਤੀ ਨਹੀਂ ਛੱਡਣੀ ਹੈਗੀ, ਆਪਣੀ ਮਾਂ ਬੋਲੀ ਹੈ। ਤਾਂ ਜਿਹੜੇ ਆਪਣਾ ਪਿੰਡ ਹੈ ਜਾਂ ਜੋ ਵੀ ਆਪਣਾ ਜ਼ਮੀਨ ਜਾਇਦਾਦ ਹੈਗੀ, ਜੱਦੀ ਚੀਜ਼ਾਂ ਨੇ ਕਿ ਇਹ ਪੁਰਖਿਆਂ ਦੀ ਚੀਜ਼ਾਂ ਨੇ, ਅਸੀਂ ਨਹੀਂ ਛੱਡਣੀਆਂ, ਕਿ ਜੇ ਕੱਲ੍ਹ ਨੂੰ ਤੂੰ ਹੀ ਉੱਥੇ ਚਲੇ ਗਿਆ ਜਾਂ ਇਹ ਸਾਰੀਆਂ ਚੀਜ਼ਾਂ ਵਿਗੜਨਗੀਆਂ ਜਾਂ ਫਿਰ ਉਹੀ ਕੱਲ੍ਹ ਨੂੰ ਲੋਕ ਇੱਥੇ ਕਬਜ਼ੇ ਕਰਨਗੇ ਅਤੇ ਐਂਡ ਆਫ ਦਾ ਡੇ ਮਤਲਬ you have to be back. ਪਰ ਮੇਰੇ ਮਨ 'ਚ ਚੀਜ਼ਾਂ ਦਾ ਇੰਨਾ ਨਹੀਂ ਸੀਗਾ, ਮੇਰੇ ਮਨ 'ਚ ਜ਼ਿਆਦਾ ਮਦਰ ਦੀ ਹੈਲਥ ਹੈਲਥ ਅਤੇ ਉਹਨਾਂ ਦੀ ਸੇਵਾ ਜਿਹੜੀ ਸੀਗੀ, ਮਤਲਬ ਕਿ ਜੇ ਅੱਜ ਤੱਕ ਉਹਨਾਂ ਨੇ ਵੱਡੇ ਕਰਕੇ ਸਾਨੂੰ ਪਾਲਿਆ ਪੜ੍ਹਾਇਆ, ਅਤੇ ਅੱਜ ਜਦੋਂ ਇੱਕ ਬੇਟੇ ਦਾ ਟਾਈਮ ਹੈ ਉਹਨਾਂ ਦੀ ਸੇਵਾ ਕਰਨ ਦਾ ਅਤੇ ਅਤੇ ਉਹ ਜੇ ਅਸੀਂ ਪਿੱਠ ਮੋੜ ਜਾਈਏ then very it's very bad. ਅਤੇ ਇਸ ਕਰਕੇ ਫਿਰ ਮਾਂ ਦੀ ਸੇਵਾ, ਬਾਕੀ ਥੋੜ੍ਹਾ ਪੰਥਕ ਰੁਝੇਵਿਆਂ ਕਰਕੇ ਵੀ ਆਪਣਾ ਦੋਨੋਂ ਪਾਸੇ ਸਿਸਟਮ ਇੰਨਾ ਬਿਜ਼ੀ ਹੋ ਗਿਆ ਕਿ ਆਪਣਾ ਅਸੀਂ ਬਾਹਰ ਵਾਲਾ ਸਿਸਟਮ ਛੱਡ ਕੇ ਆਪਣਾ ਇੱਥੇ ਉਡਾਰੀ ਮਾਰਨੀ ਚੰਗੀ ਸਮਝੀ। ਅਤੇ ਥੋੜ੍ਹਾ ਜਿਹਾ ਉਦੋਂ ਇਹ ਸੀਗਾ ਕਿ ਦੀਪ ਬਾਈ ਦੀ ਵੀ ਡੈਥ ਹੋਈ ਸੀ, ਉਹ ਵੀ ਬਾਈ ਦੀਪ ਸਿੱਧੂ ਦੀ, ਹਾਂਜੀ, ਉਹ ਵੀ ਕਿਤੇ ਨਾ ਕਿਤੇ ਮਨ 'ਚ ਸੀਗਾ।
ਬਾਈ ਦੀਪ ਸਿੱਧੂ ਦੀ।
ਅਤੇ ਇੱਕ ਕਿਸਾਨੀ ਮੋਰਚਾ ਲੱਗਿਆ ਹੋਇਆ ਸੀਗਾ ਦੋ ਸਾਲ ਉਦੋਂ ਕੋਵਿਡ ਕਰਕੇ ਬਿਲਕੁਲ ਫਲਾਈਟਸ ਬੰਦ ਸੀਗੀਆਂ, ਅਦਰਵਾਈਜ਼ ਮੈਂ ਮਤਲਬ ਸਾਲ 'ਚ ਇੱਕ ਅੱਧੇ ਗੇੜਾ ਮਾਰ ਲੈਂਦਾ ਸੀ, ਅਤੇ ਕਾਫੀ ਚੀਜ਼ਾਂ ਮਿਕਸਅਪ ਹੋਈਆਂ ਹੋਈਆਂ ਸੀਗੀਆਂ, ਤਾਂ ਉਹ ਚੀਜ਼ਾਂ ਫਿਰ ਵਾਰ-ਵਾਰ ਨੌਕ ਕਰਦੀਆਂ ਸੀ, you know deep in my heart.
Deep Sidhu ਬਾਈ ਦੀਆਂ ਸਪੀਚਸ ਸੁਣਦੇ ਸੀ, ਕਿਉਂਕਿ ਬਾਈ ਦਾ ਤੁਸੀਂ ਨੇ ਜ਼ਿਕਰ ਕੀਤਾ ਕਿ
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਉਹ ਤਾਂ ਇੱਕ ਅਸੀਂ ਇੱਕ ਇਹੋ ਜਿਹਾ ਹੀਰਾ ਗਵਾ ਲਿਆ ਕਿ ਜਿਹਨੇ ਪੰਜਾਬ ਨੂੰ ਬਹੁਤ ਉੱਪਰ ਲੈ ਕੇ ਜਾਣਾ ਸੀ।
ਮਿਲੇ ਹੋ ਕਦੇ ਫਿਜ਼ੀਕਲੀ?
ਫਿਜ਼ੀਕਲੀ ਨਹੀਂ, ਮਨਦੀਪ ਬਾਈ ਨਾਲ ਮਿਲੇ, ਉਹਨਾਂ ਦੇ ਵੱਡੇ ਬ੍ਰਦਰ ਨੇ ਜਿਹੜੇ, ਅਤੇ ਦੀਪ ਬਾਈ ਨਾਲ ਤਾਂ ਮਤਲਬ ਫੋਨ 'ਤੇ ਹੀ ਇੱਕ ਦੋ ਵਾਰ ਗੱਲਬਾਤ ਹੋਈ ਹੈ, ਬਟ ਮਿਲਣਾ ਹਾਲੇ ਸੀਗਾ ਆਫਟਰ ਜਿਹੜਾ ਕੋਵਿਡ ਸੀਗਾ, ਕੋਵਿਡ ਤੋਂ ਬਾਅਦ, ਕਿਉਂਕਿ ਫਲਾਈਟ ਲੈ ਕੇ ਆਉਣਾ ਸੀ, ਬਟ ਇਹ ਨਹੀਂ ਸੀ ਪਤਾ ਕਿ ਇੱਦਾਂ ਬਹੁਤ ਜਿਹੜੀ ਆਪਣਾ ਭਾਣਾ ਵਾਪਰ ਜਾਏਗਾ, ਅਤੇ ਅਸੀਂ ਮਤਲਬ ਵਾਕਈ ਇੱਕ ਹੀਰਾ ਗਵਾ ਲਿਆ।
ਹੂੰ ਇਹ ਭਾਣਾ ਵਾਪਰ। ਤੁਸੀਂ ਆਪਣੇ ਮਦਰ ਦੀ ਗੱਲ ਕੀਤੀ ਕਿ ਮੰਮਾ ਮਨ ਦੇ ਵਿੱਚ ਪਾਉਂਦੇ ਰਹੇ ਕਿ ਨਹੀਂ ਤੂੰ ਵਾਪਸ ਆਉਣਾ ਹੈ, ਤੇਰਾ ਇੱਥੇ ਹੈਗਾ। ਹੁਣ ਸਿਸਟਰ ਵੀ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਉਹ ਬਿਜ਼ੀ ਨੇ। ਇਹ ਕਿਹਾ ਜਾ ਸਕਦਾ, ਇਹ ਗੱਲ ਸੁਣ ਕੇ ਮੇਰੇ ਮਨ ਦੇ ਵਿੱਚ ਖਿਆਲ ਆਇਆ, ਪਤਾ ਨਹੀਂ ਇਹ ਕਿਸੇ ਨੂੰ ਪਸੰਦ ਆਏਗਾ ਜਾਂ ਨਹੀਂ, ਕਿ ਮਹਾਰਾਣੀ ਜਿੰਦ ਕੌਰ ਵਰਗੀਆਂ ਮਾਵਾਂ ਅੱਜ ਵੀ ਹੈਗੀਆਂ ਨੇ ਸਾਡੇ ਇੱਥੇ ਕਿ ਜਿਹੜੀਆਂ ਕਹਿੰਦੇ ਨੇ ਕਿ ਆਪਣੇ ਵਤਨਾਂ ਦੇ ਨਾਲ ਜੁੜੋ, ਆਪਣੇ ਪੰਜਾਬ ਦੇ ਨਾਲ ਜੁੜੋ।
ਉਹ ਤਾਂ ਹੈ, ਨੋ ਡਾਊਟ। ਨਹੀਂ, ਮਾਵਾਂ ਹੈਗੀਆਂ ਨੇ ਜਿਹੜੀ ਹਮੇਸ਼ਾ ਆਪਣਾ you know ਦੇਸ਼ ਪ੍ਰਤੀ, ਕੌਮ ਪ੍ਰਤੀ, ਪੰਥ ਪ੍ਰਤੀ ਉਹ ਦੱਸਦੀਆਂ ਨੇ। ਅਤੇ ਇਸ ਕਰਕੇ ਹੀ ਮੈਂ ਕਹੂੰਗਾ, ਕਿਉਂਕਿ ਛੋਟੇ ਹੁੰਦੇ ਤੋਂ ਹੁਣ ਤੱਕ ਦੀ ਜਿਹੜੀ ਮੇਰੀ ਏਜ ਹੈ, ਤਾਂ ਵਾਲ ਵੀ ਕੱਟੇ ਹੋਏ ਸੀਗੇ, ਹੈ ਨਾ, ਅਤੇ ਉਹ ਚੀਜ਼ਾਂ ਸਾਰੀਆਂ ਵਾਪਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਮਿਹਰ ਕਰਤੀ ਅਤੇ ਮਾਤਾ ਦੀ ਵੀ ਸੇਵਾ ਚੱਲ ਰਹੀ ਹੈ। ਦੋ ਨਰਸਿਸ ਨੇ ਰੱਖੀਆਂ ਹੋਈਆਂ, ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਹੈ ਉਹਨਾਂ ਦੀ, ਪਲੱਸ ਮੇਰੇ ਵਾਈਫ ਹੈ, ਉਹਨਾਂ ਨੇ ਵੀ ਫਰੋਮ ਡੇ ਵਨ ਅਤੇ ਮਤਲਬ ਮੰਮੀ ਦੀ ਹੀ ਸੇਵਾ 'ਚ ਲੱਗੇ ਹੋਏ ਨੇ, ਕਿਉਂਕਿ it's not easy dementia patient the look after ਕਰਨਾ।
ਹੂੰ ਬਿਲਕੁਲ ਬਿਲਕੁਲ।
ਤਾਂ ਮਤਲਬ ਬੱਚਿਆਂ ਵਾਂਗੂ ਉਹਨਾਂ ਦੀ ਕੇਅਰ ਹੁੰਦੀ ਹੈ ਅਤੇ ਹੋਰ ਘਰ 'ਚ ਹੋਰ ਵੀ ਬੱਚੇ ਨੇ, ਮਤਲਬ ਉਹ ਵੀ ਇੱਕ ਤਰ੍ਹਾਂ ਮਤਲਬ she is a next to one more kid you know.
ਬਾਈ, ਜਿਵੇਂ ਤੁਸੀਂ ਹਨਾ ਗੱਲ ਕੀਤੀ ਕਿ ਉੱਥੇ ਵਾਲ ਕੱਟੇ ਹੋਏ ਸੀ, ਡਰਿੰਕਸ ਵਗੈਰਾ, ਪਾਰਟੀਆਂ ਚੱਲਦੀਆਂ ਸੀ ਵੀਕਐਂਡ ਦੇ ਉੱਪਰ, ਉਸ ਤੋਂ ਬਾਅਦ ਅੱਜ ਜਦੋਂ ਬਾਈ ਹਰਦੀਪ ਸਿੰਘ ਨੂੰ ਮਿਲਦੇ ਹਾਂ, ਹਰਦੀਪ ਬੈਦਵਾਨ ਨੂੰ ਹੁਣ ਹਰਦੀਪ ਸਿੰਘ ਖਾਲਸਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ।
ਹਾਂਜੀ,
ਸਤਿ ਸ੍ਰੀ ਅਕਾਲ ਬੁਲਾਉਣ ਵਾਲਾ ਹਰਦੀਪ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ।
ਬਿਲਕੁਲ ਬਿਲਕੁਲ।
ਇਹ ਚੇਂਜ, ਇੰਨਾ ਚੇਂਜ ਇੱਕਦਮ ਕਿਵੇਂ? ਪੰਜਾਬ ਆ ਗਏ ਤੁਸੀਂ, ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਕਰਨਾ ਚੰਗੀ ਗੱਲ ਆ, ਪਰ ਨਿਹੰਗ ਸਿੰਘਾਂ ਤੋਂ ਅੰਮ੍ਰਿਤ ਸੰਚਾਰ ਕਰਨਾ, ਉਹ ਬਾਣਾ ਪਾਉਣਾ ਨਿਹੰਗ ਸਿੰਘਾਂ ਦਾ, ਉਹ ਉਹ ਇੰਨਾ ਪਰਿਵਰਤਨ ਕਿਵੇਂ ਫਿਰ?
ਜਿਹੜਾ ਬਾਣਾ ਹੈ ਨਾ, ਇਹ ਬਾਣਾ ਗੁਰੂ ਦੀ ਦਾਤ ਹੈ, ਇਹ ਅਸੀਂ ਨਹੀਂ ਪਾ ਸਕਦੇ, ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਦੇ ਨੇ। ਅਤੇ ਉਹ 'ਚ ਵੀ ਆਪਣਾ ਮਤਲਬ ਜਿਹੜੀ ਇੱਕ ਅੰਦਰੋਂ ਅਸੀਂ ਕਹਿ ਲਈਏ ਚਿਣਗ ਸੀਗੀ। ਐਕਚੁਅਲੀ ਹੋਇਆ ਕੀ ਕਿ ਆਪਣਾ ਮੈਂ ਘਰੇ ਹੀ ਸੀਗਾ, ਕਿਚਨ 'ਚ ਖੜ੍ਹਿਆ ਸੀਗਾ and I was able to see myself. ਆਪਾਂ ਜਦੋਂ ਆਪਣੇ ਆਪ ਨੂੰ ਦੇਖਣਾ ਹੁੰਦਾ, ਅਸੀਂ ਮਿਰਰ ਮਿਰਰ 'ਚ ਆਪਣੇ ਆਪ ਨੂੰ ਦੇਖਦੇ ਹਾਂ, ਬਟ ਇਮੈਜਿਨ ਕਿ ਤੁਸੀਂ ਆਪਣੇ ਆਪ ਨੂੰ ਦੇਖ ਲਓ, you cannot see yourself without mirror. ਅਤੇ ਮੈਂ ਆਪਣੇ ਆਪ ਨੂੰ ਦੇਖ ਸਕਦਾ ਸੀਗਾ, ਮਤਲਬ ਮੇਰੀ ਬਾਡੀ ਇੱਦਾਂ ਹੀ ਖੜ੍ਹੀ ਸੀ, ਪਰ ਜਿਹੜੀ ਅੰਦਰਲੀ ਜੋਤ ਹੈ ਉਹ ਬਾਹਰ ਸੀ। ਐਂਡ ਮੈਂ ਕਾਲ ਕੀਤੀ, ਮੈਂ ਆਪਣੇ ਉੱਥੇ ਬੇਟੇ ਨੂੰ ਕਾਲ ਕੀਤੀ, ਮੈਂ ਕਿਹਾ ਬੇਟੇ ਕਮ ਸੀ, ਮੈਂ ਕਿਹਾ I can see myself. ਅਤੇ ਮੈਂ ਤਿੰਨ ਚਾਰ ਘੰਟੇ ਉਸ ਦਿਨ, ਉਸ ਰਾਤ ਮੈਨੂੰ ਯਾਦ ਹੈ, ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਤਿੰਨ ਵਜੇ ਤੱਕ ਮੈਂ ਉੱਥੇ ਇੱਕ ਜਗ੍ਹਾ 'ਤੇ ਹੀ ਖੜ੍ਹਿਆ ਰਿਹਾ, ਕਿਉਂਕਿ ਜੋਤ ਬਾਹਰ ਜਾਂਦੀ ਸੀ, ਅੰਦਰ ਆਉਂਦੀ ਸੀ, ਜਾਂ ਆਤਮਾ ਕਹਿ ਲਓ ਤੁਸੀਂ। ਅਤੇ ਪਰ ਮੇਰਾ ਬੇਟਾ ਪੰਜ ਦਸ ਮਿੰਟ ਵਾਸਤੇ ਮੇਰੇ ਨਾਲ ਆਇਆ, ਉਹਨੇ ਗੱਲ ਕੀਤੀ, ਉਹ ਕਹਿੰਦਾ ਡੈਡ, ਕਹਿੰਦਾ you have gone mad, ਕਹਿੰਦਾ ਤੁਸੀਂ ਯੂਜ਼ਲੈਸ ਗੱਲਾਂ ਕਰ ਰਹੇ ਹੋ, ਕਹਿੰਦਾ I'm going to sleep. ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਪਰ ਮੈਨੂੰ ਉਸ ਦਿਨ ਥੋੜ੍ਹਾ ਲੱਗਿਆ ਕਿ ਨਹੀਂ, ਕੋਈ ਚੀਜ਼ ਹੈ, ਕੋਈ ਖੇਡ ਹੈਗੀ, ਕਿ ਮੈਨੂੰ ਨਾ ਮੈਂ ਬਹੁਤ ਬਾਹਲਾ ਪੜ੍ਹਿਆ ਹੋਇਆ ਸੀਗਾ, ਨਾ ਹੀ ਮੈਂ ਪੂਰਾ ਉਸ ਟਾਈਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਧਿਐਨ ਕੀਤਾ ਸੀਗਾ। ਅਤੇ ਹੌਲੀ ਹੌਲੀ ਪਤਾ ਲੱਗਿਆ ਕਿ ਐਕਚੁਅਲੀ ਉਹ ਜਿਹੜੇ ਜਿਵੇਂ ਆਪਣੇ ਹਿੰਦੂ ਭਰਾ ਕਹਿ ਦਿੰਦੇ ਨੇ ਚੱਕਰਾਜ਼ ਐਕਟੀਵੇਟ ਹੁੰਦੇ ਨੇ, ਦਸਮ ਦੁਆਰ ਖੁੱਲ੍ਹਣਾ, ਦਸਮ ਦੁਆਰ ਦੀ ਪ੍ਰਾਪਤੀ ਹੈ ਨਾ, ਹੌਲੀ ਹੌਲੀ ਅੰਦਰ ਦਿਖਣਾ, ਚਾਨਣ ਹੋਣਾ, ਅਤੇ ਉਹ ਸਾਰੀਆਂ ਚੀਜ਼ਾਂ ਹੋਣ ਲੱਗ ਪਈਆਂ। ਅਤੇ ਅੱਖਾਂ ਮੇਰੀਆਂ ਬੰਦ ਹੁੰਦੀਆਂ ਸੀ, ਮੈਨੂੰ ਤਾਂ ਵੀ ਬਾਹਰ ਦਿਖ ਰਿਹਾ ਹੁੰਦਾ ਸੀਗਾ।
ਤਾਂ ਉਹੀ ਜਿਵੇਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਕਿਹਾ, ਆਕਾਸ਼ਾਂ ਆਕਾਸ਼ ਪਤਾਲਾਂ ਪਤਾਲ। ਅਤੇ ਵੈਸੇ ਬਾਹਰੀ ਸਰੂਪ ਵਾਂਗ ਜਿਹੜੀ ਆਪਣੀ ਬੋਡੀ ਹੈ ਉਹ ਇੱਥੇ ਹੀ ਹੁੰਦੀ ਸੀ, ਬਟ ਜੋਤ ਸਰੂਪ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਜਾਂਦੀ ਸੀ। ਉਹ ਸਾਰਾ ਮੈਨੂੰ ਪ੍ਰਗਟ ਦਿਖਦਾ ਸੀਗਾ। ਰਾਤੀ ਸੌਂਦੇ ਹੈ ਤਾਂ ਜਿਵੇਂ ਹੁਣ ਨੋਰਮਲ ਪਰਸਨ ਹੈ, ਉਹ ਸੌ ਲੈਂਦਾ, ਉਹਨੂੰ ਸਿਰਫ ਕਦੇ ਕੋਈ ਸੁਪਨਾ ਆਊਗਾ, ਸੁਪਨਾ ਪਤਾ ਲੱਗਦਾ ਕਿ ਹਾਂਜੀ ਸੁਪਨਾ ਹੈਗਾ। ਉਸ ਤੋਂ ਇਲਾਵਾ ਉਹ ਸਵੇਰੇ ਉੱਠੂਗਾ, ਉਹਨੇ ਕਹਿਣਾ ਯਾਰ ਮੈਨੂੰ ਸੁਪਨਾ ਆਇਆ ਸੀਗਾ। ਬਟ ਜਦੋਂ ਦਸਮ ਦਵਾਰ ਖੁੱਲ੍ਹਦਾ, ਉਹਦੀ ਜਾਗਤ ਅਵਸਥਾ, ਜਿਹੜੀ ਮਨ ਦੀ ਜਾਗਤ ਅਵਸਥਾ ਹੈ, ਉਹ ਅਵਸਥਾ ਇਹੋ ਜਿਹੀ ਹੈ ਕਿ ਤੁਹਾ ਤੁਹਾਡੀ ਬੋਡੀ ਚਾਹੇ ਸੁੱਤੀ ਪਈ ਹੋਵੇ, ਤੁਹਾਡਾ ਮਨ ਜਾਗਦਾ ਹੀ ਹੁੰਦਾ, ਦਿਨੇ ਵੀ ਰਾਤੀ ਵੀ। ਤਾਂ ਰਾਤੀ ਜਿਹੜਾ ਆਪਣਾ ਥਿਰ ਘਰ ਹੈਗਾ, ਜਿੱਥੇ ਜੋਤ ਜਿੱਥੋਂ ਅਸਲ 'ਚ ਆਏ ਹਾਂ ਅਸੀਂ, ਜਿੱਥੇ ਜਾ ਰਹੀ ਹੈ ਜੋਤ, ਤਾਂ ਉਹ ਸਾਰਾ ਤੁਹਾਨੂੰ ਪ੍ਰਗਟ ਹੁੰਦਾ, ਸਾਰਾ ਦਿਖਦਾ। ਤਾਂ ਉਹ ਜਦੋਂ ਚੀਜ਼ਾਂ ਹੋਈਆਂ ਤਾਂ ਪਹਿਲਾਂ ਤਾਂ ਨਹੀਂ ਸੀ ਪਤਾ, ਫਿਰ ਹੌਲੀ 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 ਉਸ ਚੀਜ਼ ਦੀ ਸਟੱਡੀ ਸਟਾਰਟ ਕਰਤੀ ਕਿ ਮੇਰੇ ਨਾਲ ਹੋ ਕੀ ਰਿਹਾ। ਤਾਂ ਉਹ ਗੁਰੂ ਮਹਾਰਾਜ ਦੀ ਇਹੋ ਜਿਹੀ ਮਿਹਰ ਹੋਈ ਕਿ ਫਿਰ ਪਤਾ ਲੱਗਿਆ। ਫਿਰ ਜਿਹੜੇ ਆਪਣੇ ਆਪਣਾ ਥੋੜ੍ਹਾ ਗਿਆਨੀ ਨੇ ਜਾਂ ਆਪਣੇ ਹੋਰ ਜਿਹੜੇ ਡੈਪਥ 'ਚ ਨੇ, ਜਿਨ੍ਹਾਂ ਨੂੰ ਪਤਾ ਇਹਨਾਂ ਗੱਲਾਂ ਦਾ, ਫਿਰ ਉਹਨਾਂ ਨੇ ਕਿਹਾ ਕਿ ਹਾਲੇ ਤਾਂ ਇੱਕ ਚਾਦਰ ਚੱਕ ਹੋਈ ਹੈ, ਜਿਵੇਂ ਲਾਈਟ ਹੁੰਦੀ ਹੈ, ਲਾਈਟ ਦੇ ਉੱਤੇ ਪੰਜ ਛੇ ਚਾਦਰਾਂ ਪਾਈਆਂ ਹੋਣ, ਕਿ ਪੁੱਤ ਹਾਲੇ ਤਾਂ ਇੱਕ ਚਾਦਰ ਹੋਈ ਹੈ, ਚੱਕ ਹੋਈ ਹੈ, ਹਾਲੇ ਪਤਾ ਨਹੀਂ ਹੋਰ ਕਿੰਨੀਆਂ ਕੁ ਚੱਕ ਹੋਣੀਆਂ ਨੇ, ਕਿ ਇਹ ਚੀਜ਼ ਜਿਹੜੀ ਹੈ ਆਪਣੀ ਸਾਂਭੋ।
ਹੂੰ ਹੂੰ
ਬਸ।
ਤੇ ਫਿਰ ਬੁੱਢਾ ਦਲ ਦੇ ਵਿੱਚ ਸੇਵਾ ਕਰ ਰਹੇ ਹੋ ਤੁਸੀਂ?
ਹਾਂਜੀ, ਬੁੱਢਾ ਦਲ ਜਿਹੜਾ ਪੰਜਵਾਂ ਤਖਤ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਲਾਇਆ ਹੋਇਆ ਪੰਥ ਹੈ। ਅਸਲ ਪੰਥ ਜਿਹੜਾ ਹੈ ਆਪਣਾ ਉਹ ਬੁੱਢਾ ਦਲ ਹੀ ਹੈ, ਔਰ ਹੋਰ ਸਾਰੀਆਂ ਸ਼ਾਖਾਵਾਂ ਨੇ, ਅਤੇ ਜਿਹੜੇ ਆਪਣੇ ਨਿਹੰਗ ਸਿੰਘ ਨੇ, ਇਹੀ ਆਪਣਾ ਅਸਲੀ ਪੰਥ ਹੈ ਜਿਹੜਾ ਉਸ ਟਾਈਮ ਜੰਗਲਾਂ 'ਚ ਰਿਹਾ ਜਦੋਂ ਮੁਗਲ ਹੁੰਦੇ ਸੀ।
ਹੂੰ ਹੂੰ
ਅਤੇ ਅੱਜ ਨੋ ਡਾਊਟ ਮੁਗਲਾਂ ਦੀ ਜਗ੍ਹਾ ਗੋਰੇ ਆਏ, ਗੋਰਿਆਂ ਦੀ ਜਗ੍ਹਾ ਅੱਜ ਆਪਣਾ ਅਸੀਂ ਸਾਡਾ ਆਪਣਾ ਰਾਜ ਹੈ। ਜਿਹੜਾ ਦੁਨਿਆਵੀ ਰਾਜ ਹੈ, ਇਹ ਝੂਠ ਦਾ ਰਾਜ ਹੈ, ਇਹ ਇਹ ਘਟਦਾ ਵੱਧਦਾ ਰਹਿਣਾ, ਕਦੇ ਸਿੱਖ ਰਾਜ ਵੀ ਆਇਆ, ਕਦੇ ਦੂਜਾ ਵੀ, ਪਰ ਜਿਹੜਾ ਸਾਡਾ ਇਲਾਹੀ ਰਾਜ ਹੈ ਉਹ ਪਰਮਾਤਮਾ ਇੱਕੇ ਹੈ, ਉਹ ਅਕਾਲ ਪੁਰਖ ਇੱਕੇ ਹੈ, ਉਹਦਾ ਹੀ ਰਾਜ ਚੱਲਣਾ ਔਰ ਉਹਦਾ ਚੱਲ ਰਿਹਾ।
ਸੈਟੀਸਫੈਕਸ਼ਨ ਕਿਸ ਲਾਈਫ ਦੇ ਵਿੱਚ ਦੇਖਦੇ ਹੋ? ਮੈਂ ਹੁਣ ਇੰਟਰਵਿਊ ਦੀ ਸਮਾਪਤੀ ਵੱਲ ਜਾਣਾ। ਇੱਕ ਟਾਈਮ ਸੀ ਹਰਦੀਪ ਸਿੰਘ ਪਾਰਟੀਆਂ ਕਰਦਾ ਸੀ, ਯਾਰਾਂ ਦੋਸਤਾਂ ਦੇ ਵਿੱਚ ਗੇੜੀਆਂ ਲਾਉਂਦਾ ਸੀ, ਘੁੰਮਦਾ ਸੀ, ਕਾਲਜ ਲਾਈਫ ਸੀ।
ਹਾਂਜੀ,
ਤੁਸੀਂ ਤਾਂ ਸ਼ੌਕੀਨ ਵੀ ਗੱਡੀਆਂ ਵਗੈਰਾ ਦੇ ਕਾਫੀ ਹੋ, ਮੈਂ ਜਿੰਨਾ ਕਿ ਤੁਹਾਨੂੰ ਸਮਝਦਾ ਤੁਹਾਡੇ ਸ਼ੌਂਕ ਬੜੇ ਮਹਿੰਗੇ ਸ਼ੌਂਕ ਨੇ, ਮੈਂ ਇਹ ਕਹਿ ਸਕਦਾ ਬੜੇ ਅੱਥਰੇ ਸ਼ੌਂਕ ਨੇ, ਹਨਾ?
ਬਹੁਤ, ਹਾਂ ਹਾਂਜੀ ਹਾਂਜੀ, ਉਹ ਵੀ ਚਲੋ ਗੁਰੂ ਮਹਾਰਾਜ ਨੇ ਪੂਰੇ ਕਰਾਏ ਨੇ।
ਹਾਂ, ਤੇ ਇੱਕ ਉਹ ਸੀ, ਇੱਕ ਹੁਣ ਨੀਲਾ ਬਾਣਾ, ਨੀਲਾ ਦਮਾਲਾ ਸਾਹਿਬ। ਅੱਜ ਚਲੋ ਤੁਸੀਂ ਪੈਂਟ ਕਮੀਜ਼ ਦੇ ਵਿੱਚ ਆਏ, ਪਰ ਜ਼ਿਆਦਾਤਰ ਤੁਸੀਂ ਬਾਣੇ ਦੇ ਵਿੱਚ ਰਹਿੰਦੇ ਹੋ।
ਹਾਂਜੀ ਹਾਂਜੀ।
ਸੈਟੀਸਫੈਕਸ਼ਨ ਅਸਲ ਕਿੱਥੇ ਆ?
ਅਸਲ 'ਚ ਤਾਂ ਦੇਖੋ ਇਹ ਇਸ 'ਚ ਹੀ ਹੈ ਜਿਹੜੀ ਗੁਰੂ ਮਹਾਰਾਜ ਦੀ ਦਾਤ ਹੈ, ਇਹ ਤੋਂ ਉੱਤੇ ਤਾਂ ਕੁਛ ਵੀ ਨਹੀਂ ਹੈਗਾ।
ਨਿਊਜ਼ੀਲੈਂਡ ਦੇ ਦੋਸਤਾਂ ਨੂੰ ਵੀਡੀਓ ਕਾਲ ਤੇ ਦਿਖਾਇਆ ਬਾਣਾ ਪਾ ਕੇ ਇਹ?
ਹਾਂਜੀ ਹਾਂਜੀ, ਉਹਨਾਂ ਨੂੰ ਪਤਾ ਹੈ, ਉਹ ਪੁੱਛਦੇ ਨੇ, ਫਿਰ ਉਹਨਾਂ ਨੂੰ ਦੱਸਣਾ ਪੈਂਦਾ ਕਿ ਇਹ ਜਿਹੜੀ ਹੈ ਖੰਡੇ ਬਾਟੇ ਦੀ ਪੌਲ ਹੈ, ਇਹ ਗੁਰੂ ਮਹਾਰਾਜ ਦਾ ਬਾਣਾ ਹੈ। ਇਹ ਬੇਸਿਕਲੀ ਅਕਾਲ ਜਿਹੜਾ ਖਾਲਸਾ ਅਕਾਲ ਪੁਰਖ ਆਪ ਹੈ, ਅਸੀਂ ਉਹਦੀ ਫੌਜ ਹੈ, ਅਤੇ ਸਾਡੇ ਲਈ ਗਰੀਬ ਗਊ ਦੀ ਰੱਖਿਆ ਹੈ ਮੇਨ। ਬਾਕੀ ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਸਾਰੇ ਜਿਹੜੇ ਦੁਨਿਆਵੀ ਈਸਟ ਹੈ, ਇਹ ਤੋਂ ਉੱਤੇ ਧਰਮ ਹੈ। ਜਿਹੜੇ ਧਰਮ ਹੈ, ਇਹ ਧਰਮ ਦਾ ਕੰਸੈਪਟ ਹੈ, ਔਰ ਉਹ ਧਰਮ 'ਚ ਅਸੀਂ ਸਾਰਿਆਂ ਨੂੰ ਇੱਕ ਕਰਕੇ ਲੈਣਾ, ਇੱਕ ਕਰਕੇ ਮੰਨਣਾ। ਗੁਰੂ ਮਹਾਰਾਜ ਨੇ ਵੀ ਸਾਡੇ ਨਾਲ ਕੋਈ ਫਰਕ ਨਹੀਂ ਕੀਤਾ ਹੈਗਾ। ਨੌ ਦੁਆਰੇ ਪ੍ਰਗਟ ਕੀਤੇ ਹੋਏ ਨੇ, ਦਸਵਾਂ ਗੁਪਤ ਰਖਾਇਆ। ਉਹ ਅੰਦਰ ਦੀ ਖੇਡ ਅੰਦਰ ਦੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਹੈ ਨਾ, ਜਿਹਨੇ ਲੱਭਣਾ ਉਹਨੇ ਅੰਦਰ ਹੀ ਲੱਭ ਲੈਣਾ।
ਬਿਲਕੁਲ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਅ- ਅਸੀਂ ਮੂਲ ਆਪਣਾ ਪਛਾਣ ਪਛਾਣਨਾ ਹੈ, ਜਿਹੜਾ ਅਸੀਂ ਬਾਹਰ ਰੱਬ ਲੱਭ ਰਹੇ ਹਾਂ, ਬਾਹਰ ਮਾਇਆ 'ਚ ਰੱਬ ਨਹੀਂ ਹੈਗਾ। ਉਹ ਜਿਹੜੀ ਜੋਤ ਹੈ, ਉਹ ਉਸੇ ਇੱਕ ਤੋਂ ਟੁੱਟ ਕੇ ਆਈ ਹੋਈ ਹੈ, ਉਹਨੂੰ ਹੀ ਅਸੀਂ ਪ੍ਰਚੰਡ ਕਰਨਾ ਹੈ। ਉਹ ਜਦੋਂ ਹੋ ਗਈ, ਅਸੀਂ ਉਹਦੇ ਨਾਲ ਹੀ ਇੱਕ ਮਿੱਕ ਹੋ ਜਾਣਾ ਹੈ।
ਬਾਈ, ਲਾਸਟ ਸਵਾਲ ਆ, ਸਿਟੀਜ਼ਨ ਹੋ ਨਿਊਜ਼ੀਲੈਂਡ ਦੇ, ਆਰਾਮ ਨਾਲ ਜਾ ਸਕਦੇ ਹੋ।
ਹਾਂਜੀ। ਹਾਂਜੀ।
ਚਲੋ ਕਿਸੇ ਕਾਰਨਾਂ ਕਰਕੇ ਹਲੇ ਪਾਸਪੋਰਟ ਜਿਹੜਾ ਉਹ ਸਟਕ ਹੈਗਾ, ਉਸ ਬਾਰੇ ਆਪਾਂ ਹਲੇ ਗੱਲ ਨਹੀਂ ਕਰਨੀ।
ਹਾਂਜੀ। ਹਾਂਜੀ।
ਜਾਣਾ ਹੈਗਾ ਨਿਊਜ਼ੀਲੈਂਡ ਜਾਂ ਸਾਡੇ ਯੂਥ ਨੂੰ ਜਾਣਾ ਚਾਹੀਦਾ? ਉੱਥੇ ਦਾ ਜੋ ਇਮੇਜਿਨ ਕੀਤਾ ਤੁਸੀਂ ਨੇ, ਉੱਥੇ ਦਾ ਲਾਈਫ ਸਟਾਈਲ, ਉੱਥੇ ਦੇ ਲੋਕ, ਉਹ ਚੀਜ਼ਾਂ ਦੇਖ ਕੇ ਜਾਣਾ ਚਾਹੀਦਾ ਸਾਡੇ ਯੂਥ ਨੂੰ?
ਡੈਫੀਨੇਟਲੀ ਯੂਥ ਨੂੰ ਦੇਖੋ ਜਾਣਾ ਚਾਹੀਦਾ ਚਾਹੀਦਾ ਐਕਸਪੋਜ਼ਰ ਲੈ ਕੇ ਆਉਣਾ ਚਾਹੀਦਾ। ਅਸੀਂ ਕੀ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ, ਆਪਣੀ ਮਿੱਟੀ ਦੀ ਆਪਾਂ ਕੀ ਹੋਰ ਆਪਾਂ ਵਧੀਆ ਕਰ ਸਕਦੇ ਹਾਂ, ਉੱਥੇ ਦੇ ਕੀ ਕਨਸੈਪਟਸ ਨੇ, ਕੀ ਬਿਜ਼ਨਸਿਸ ਨੇ, ਕਿੱਦਾਂ ਜਿਹੜੀ ਮਤਲਬ ਆਪਣਾ ਜਿਹੜੀ ਇੰਡਸਟਰੀ ਹੈ ਉਹ ਉਹਦਾ ਸਰਵਾਈਵਲ ਕਿੱਦਾਂ ਹੈ, ਇਹ ਚੀਜ਼ਾਂ ਸਿੱਖ ਕੇ ਮੈਂ ਕਹਿੰਦਾ ਕਿ ਉਰੇ ਆ ਕੇ ਆਪਣੇ ਕਈ ਮੇਰੇ ਫਰੈਂਡਸ ਵੀ ਹੈਗੇ ਨੇ, ਉਹ ਬਹੁਤ ਵਧੀਆ ਕਰ ਰਹੇ ਨੇ। ਜਿਵੇਂ ਹੁਣ ਇੱਕ ਆਪਣਾ ਤੁਹਾਡੇ ਸੰਗਰੂਰ ਸਾਈਡ ਹੀ ਉਹਨਾਂ ਨੇ ਗੰਨੇ ਦੀ ਉਹ 'ਚ ਫੈਕਟਰੀ ਲਾਈ ਸੀਗੀ ਅਤੇ ਉਹ ਗੁੜ ਬਣਾ ਕੇ ਹੁਣ ਉਹ ਆਲ ਓਵਰ ਵਰਲਡ ਸਪਲਾਈ ਕਰ ਰਹੇ ਹੈ।
ਜੀ ਜੀ
ਅਤੇ ਇਹੋ ਜਿਹੀ ਚੇਨਸ ਜਦੋਂ ਅਸੀਂ ਆਪਣੇ ਉਰੇ ਹੀ ਬਣਾਵਾਂਗੇ, ਹੁਣ ਤਾਂ ਬਲਕਿ ਹੋਰ ਦੇਖੋ ਆਪਣਾ ਨਿਊ ਵਰਲਡ ਆਰਡਰ ਦਾ ਜਿਹੜਾ ਕੰਸੈਪਟ ਹੈ, ਸਿਲਕ ਰੋਡਸ ਬਣ ਰਹੀਆਂ ਨੇ, ਹੌਲੀ ਹੌਲੀ ਬਾਰਡਰਸ ਖੁੱਲ੍ਹਣੇ ਨੇ। ਉਹੀ ਚੀਜ਼ਾਂ ਜਿਹੜੀਆਂ ਆਪਣੇ ਪੰਜਾਬ ਤੋਂ ਜੇ ਸਪੋਜ਼ let's ਸੇ ਪਾਕਿਸਤਾਨ ਜਾਂ ਕਿਸੇ ਹੋਰ ਕੰਟਰੀ ਜਾਣੀਆਂ ਹੁੰਦੀਆਂ, ਉਹ ਥਰੂ ਬੰਦਰਗਾਹ ਜਾਂਦੀਆਂ ਨੇ।
ਹੂੰ
ਅਤੇ ਹੁਣ ਜਦੋਂ ਆਪਣੇ ਬਾਰਡਰਸ ਖੁੱਲ੍ਹ ਜਾਣੇ ਨੇ ਅਤੇ ਆਪਣੇ ਇੱਥੇ ਸੁੱਕੀਆਂ ਬੰਦਰਗਾਹਾਂ ਬਣਨੀਆਂ ਨੇ, ਫੋਰ ਐਗਜ਼ਾਮਪਲ ਚਮਕੌਰ ਸਾਹਿਬ ਜਾਂ ਸੁਲਤਾਨਪੁਰ ਲੋਧੀ, ਤਾਂ ਆਪਾਂ ਜੇ ਇੰਡਸਟਰੀਅਲ ਵਾਈਜ਼ ਵੀ ਸਟਰੋਂਗ ਹੋਵਾਂਗੇ, ਆਪਣੀ ਮਿੱਟੀ ਨੂੰ ਸਾਂਭਾਂਗੇ, ਆਪਣੇ ਬਿਜ਼ਨਸਿਸ ਨੂੰ ਸਾਂਭਾਂਗੇ, ਅਤੇ ਮੈਨੂੰ ਲੱਗਦਾ ਕਿ ਇੱਥੇ ਹੀ ਬਹੁਤ ਕੁਛ ਹੈ ਜੇ ਆਪਾਂ ਕਰਨਾ ਚਾਹੁੰਦੇ ਹੋਈਏ। ਅਤੇ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਵਤਨਾਂ ਨੂੰ ਮੁੜਿਆ ਜਾਵੇ ਕਹਿ ਸਕਦੇ।
ਦੇਖੋ, ਆਪਾਂ ਬਾਹਰ ਜ਼ਰੂਰ ਗਰੋਥ ਲਈ ਜਾਣਾ ਹੈ, ਬਟ ਆਪਣਾ ਪਿਛੋਕੜ ਨਹੀਂ ਛੱਡਣਾ ਹੈਗਾ।
ਬਿਲਕੁਲ
ਜੇ ਪਿਛੋਕੜ ਹੀ ਛੱਡਤਾ, ਫਿਰ ਤਾਂ ਕੁਛ ਬਚਿਆ ਹੀ ਨਹੀਂ ਹੈਗਾ।
ਬਿਲਕੁਲ।
ਅੱਛਾ, ਫਿਰ ਬੱਚਿਆਂ ਨੂੰ ਕੀ ਸਿਖਾਵਾਂਗੇ? ਫਿਰ ਤਾਂ ਉਹੀ ਹੈ ਕਿ ਬਸ ਸਾਡੀ ਪੀੜ੍ਹੀ ਤੱਕ ਪੰਜਾਬੀਅਤ ਰਹਿਣੀ ਹੈ, ਅਗਲੀ ਪੀੜ੍ਹੀ ਨੇ ਤਾਂ ਫਿਰ ਉਹੀ ਇੰਗਲਿਸ਼ 'ਚ ਹੀ ਗੱਲਾਂ ਕਰਨੀਆਂ ਨੇ, ਉਹਨਾਂ ਨੇ ਵਾਪਸ ਆਉਣਾ ਨਹੀਂ ਹੈਗਾ।
ਇੰਗਲਿਸ਼ ਕਰਨੀ। ਬਿਲਕੁਲ।
ਹੂੰ।
ਬਹੁਤ ਬਹੁਤ ਸ਼ੁਕਰੀਆ ਹਰਦੀਪ ਬਾਈ।
ਠੀਕ ਹੈ ਜੀ, ਹਾਂਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।